ਅੱਜ 21 8 25 ਨੂੰ ਪਰਜੀਆਂ ਬਿਹਾਰੀਪੁਰ ਕੰਨੀਆਂ ਕੰਨੀਆਂ ਸੈਣੀ ਅਸੀਂ ਅੱਜ ਖੜੇ ਆ ਸੱਤ ਲੋਜ ਦਰਿਆ ਜਿਹੜਾ ਬਹੁਤ ਸਪੀਡ ਤੇ ਚੱਲ ਰਿਹਾ ਵਾ ਦੇਖੋ ਇਸੇ ਤਰ੍ਹਾਂ ਪੱਥਰ ਵੀ ਡਿੱਗਣ ਡੇ ਆ ਇਹਦੀ ਸਪੀਡ ਕਾਫੀ ਵੱਧ ਗਈ ਆ ਇੱਥੇ ਨੇ ਤਕਰੀਬਨ ਢਾਹ ਲਾ ਦਿੱਤੀ ਆ ਅਸੀਂ ਡੀਸੀ ਸਾਹਿਬ ਨੂੰ ਪ੍ਰਸ਼ਾਸਨ ਨੂੰ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਜਲਦੀ ਤੋਂ ਜਲਦੀ ਸਾਰਾ ਇਲਾਕਾ ਵੀ ਇਕੱਠਾ ਤਕਰੀਬਨ ਹੋਇਆ ਵਾ ਸਾਰੇ ਦੇਖਦੇ ਆ ਆਣ ਕੇ ਦਾ ਇੰਤਜ਼ਾਮ ਕਰੋ ਜੇ ਕੋ ਪੱਥਰ ਵਗਾਉਣੇ ਜਾਂ ਬੋਰੇ ਲਵਾਉਣੇ ਜਾਂ ਤਾਰਾਂ ਹਰੇਕ ਚੀਜ਼ ਇੱਥੇ ਮਹਿਆ ਕੀਤੀ ਜਾਵੇ ਬੰਨ ਨੂੰ ਸੰਭਾਲਿਆ ਜਾ ਬੰਨ ਨੂੰ ਸੰਭਾਲਿਆ ਸਾਵੇ ਬੰਨ ਨੂੰ ਸੁਭਾਲਿਆ ਜਾਵੇ ਸਾਡੇ ਇੱਥੇ ਹਲਕਾ ਅੰਚਾਰਜ ਆਵਾਂ ਦੀ ਪਾਰਟੀ ਪਿੰਦਰ ਫਲੋਰੀ ਜੀ ਨੂੰ ਵੀ ਬੇਨਤੀ ਕਰਦੇ ਵੀ ਤੁਸੀਂ ਵੀ ਇੱਥੇ ਆਣ ਕੇ ਦੇਖੋ ਆਣ ਕੇ ਪ੍ਰਸ਼ਾਸਨ ਨਾਲ ਗੱਲਬਾਤ ਕਰੋ ਕਰਕੇ ਤੇ ਇੱਥੇ ਆਪਾਂ ਜੋ ਵੀ ਬਣਦਾ ਇਹਦਾ ਇਮੀਡੀਏਟਲੀ ਇਹਦਾ ਰੋਕਿਆ ਜਾਵੇ ਦਾ ਹੱਲ ਕੀਤਾ ਜਾਵੇ ਜੇ ਬਦਲ ਲਾਪਿਆ ਤਾਂ ਬਹੁਤ ਔਖਾ ਹੋਊਗਾ ਇਹ ਹੁਣ ਹੌਲੀ ਹੌਲੀ ਪੱਥਰ ਟਿਕੜੇ ਸ਼ੁਰੂ ਹੋ ਗਏ ਮੈਂ ਕਹਿੰਦਾ ਕੈਮਰੇ ਵਾਲੇ ਮੇਰੇ ਵੀਰ ਨੂੰ ਵੀ ਆਣ ਕੇ ਦਿਖਾਓ ਵੀ ਕਿੱਦਾਂ ਪੱਥਰ ਡਿੱਗਦੇ ਆ ਇਸ ਤਰ੍ਹਾਂ ਇਹਦੇ ਇੱਥੇ ਪੱਥਰ ਡਿੱਗਦੇ ਆ ਖਾਲੀ ਹੋ ਗਿਆ ਪੱਥਰਾਂ ਵੇਦੀ ਪਾਣੀ ਡਿੱਗੀ ਜਾਂਦਾ ਸਪੀਡ ਬਹੁਤ ਜ਼ਿਆਦੀ ਪਾਣੀ ਦੀ ਆ ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ